ਨੂੰ ਹਲਕਾ ਇੰਚਾਰਜ ਐਚਐਸ ਵਾਲਿਆ ਦੀ ਅਗਵਾਈ ਚ ਕਪੂਰਥਲਾ ਦੇ ਫੁਲਕਾਰੀ ਪੈਲੇਸ ਵਿਖੇ ਇੱਕ ਹੰਗਾਮੀ ਚੋਣ ਰੈਲੀ ਕੀਤੀ ਗਈ ਜਿਸ ਚ ਮੁੱਖ ਮਹਿਮਾਨ ਦੇ ਤੌਰ ਤੇ ਸ਼੍ਰੋਮਣੇ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਪਹੁੰਚੇ ਸ਼੍ਰੋਮਣੇ ਅਕਾਲੀ ਦਲ ਦੇ ਹਲਕਾ ਖੰਡੂਰ ਸਾਹਿਬ ਤੋਂ ਉਮੀਦਵਾਰ ਵਿਰਸਾ ਸਿੰਘ ਬਲਟੋਹਾ ਦੇ ਹੱਕ ਚ ਸ਼ਨੀਵਾਰ ਨੂੰ ਹਲਕਾ ਇੰਚਾਰਜ ਐਸਐਚ ਵਾਲਿਆ ਦੀ ਅਗਵਾਈ ਚ ਕਪੂਰਥਲਾ ਦੇ ਫੁਲਕਾਰੀ ਪੈਲੇਸ ਵਿਖੇ ਇੱਕ ਹੰਗਾਮੀ ਚੋਣ ਰੈਲੀ ਕੀਤੀ ਗਈ ਜਿਸ ਮੁੱਖ ਮਹਿਮਾਨ ਦੇ ਤੌਰ ਤੇ ਸ਼੍ਰੋਮਣਿਆ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਖੁੱਜੇ ਇਸ ਮੌਕੇ ਅਕਾਲੀ ਵਰਕਰਾਂ ਦਾ ਠਾਠਾ ਮਾਰਦਾ ਇਕੱਠ ਪੰਡਾਲ 'ਚ ਹਾਜ਼ਰ ਸੀ ਆਪਣੇ ਸੰਬੋਧਨ 'ਚ ਸ਼੍ਰੋਮਣਿਆ ਅਕਾਲੀ ਦਲ ਦੇ ਪ੍ਰਧਾਨ ਸੁਖਬੀਰ ਸਿੰਘ ਬਾਦਲ ਨੇ ਕਿਹਾ ਕਿ ਕਾਂਗਰਸ ਭਾਜਪਾ ਆਪਦੀ ਕਲਾਛ ਨਾ ਆਓ ਸ਼੍ਰੋਮਣਿਆ ਅਕਾਲੀ ਦਲ ਦੇ ਹਲਕਾ ਖੰਡੋਰ ਸਾਹਿਬ ਤੋਂ ਉਮੀਦਵਾਰ ਵਿਰਸਾ ਸਿੰਘ ਵਲਟੋਆ ਦੇ ਹੱਕ ਗੋਟਾ ਪਾਕੇ ਪੰਜਾਬ ਨੂੰ ਮੋੜ ਵਿਕਾਸ ਦੀ ਲੀਤੇ ਲੈ ਆਓ ਕਪੂਰਥਲਾ ਤੋਂ ਪੱਤਰਕਾਰ ਗੌਰਵ ਮੜਿਆ ਦੀ ਅੱਜ ਵੀ ਉਸ ਭਰਮੀ ਲਾਲੀ ਨੇ ਇੱਕ ਜਵਾਬ ਤਾਂ ਸਾਫ਼-ਸਾਫ਼ ਦੇ ਤਰਕੇ ਬੰਟੋਹਾ ਸਾਹਿਬ ਦੀ ਇਲਕਾ ਵਿੱਚ ਬੰਟੋਹਾ ਸਾਹਿਬ ਕਪੂਰਥਲੇ ਤੋਂ ਬਹੁਤ ਵੱਡੀ ਬੀੜ ਨੇ ਜਤਾਵੇ ਤੁਸੀਂ ਐਚਡੀ ਜੋੜ ਰਹੀ ਹੋ ਰਹੀ ਹੈ ਬੰਟੋਹਾ ਇਹਨੂੰ ਬਹੁਤ ਸੋਹਣਾ ਕਰਦਾ ਸੇ ਸਾਥੀਓ ਗੋਲੀ ਵਾਲਿਆਂ ਪਰ ਮੈਂ ਥੋੜੇ ਸ਼ਬਦਾਂ ਵਿੱਚ ਆਪਣੀ ਸਪੀਚ ਨੂੰ ਸੰਕੋਚ ਕਰਮਾ ਕਿਉਂਕਿ ਬਾਬਾ ਜੀ ਅੱਜ ਦੇ ਵਿੱਚ ਅੱਗੇ ਪਹੁੰਚ ਬੰਦ ਹੋ ਹੋ ਕਰਨੀ ਹੈ ਰਿਆਤਾ ਨੂੰ ਬਸ ਇੱਕੋ ਕਹੂੰਗਾ ਤੇ ਹੋਰੋ ਪੋਤਾ ਬਣਨ ਕਿ ਜੇ ਤੁਸੀਂ ਆਪਣੇ ਆਪ ਨੂੰ ਨਾ ਰੋਕੇ ਉਹ ਸਮਾਂ ਨਹੀਂ ਆ ਜਦੋਂ ਅਸੀਂ ਚੁੰਨੂ ਬੁੱਲੂ ਆ ਬਣ ਰਹੇ ਹਾਂ। ਉਹ ਗਰੰਟੀ ਵੀ ਦਿੰਦੇ ਆ ਕਿ ਅੱਜ ਤੱਕ ਪੂਸਤ ਦੇ ਕੁਝ ਵੀ ਨਹੀਂ ਸੁਣਿਆ। ਸਾਰੇ ਹੱਥ ਬੰਨ ਕੇ ਬੇਨਤੀ ਕਰਦਾ ਸਾਰੇ ਬੈਠੀ ਸਕੇ ਤੇ ਆ ਕੇ ਕਿ ਬਹੁਤ ਵਧੀਆ ਮੌਕਾ ਬਹੁਤ ਦਲੇਰ ਉਮੀਦਵਾਰ ਬਹੁਤ ਘੈੜੇ ਉਮੀਦਵਾਰ ਸਾਨੂੰ ਪਾਰਟੀ ਨੇ ਜਿੱਤਿਆ ਸਰਦਾਰ ਸ਼ਾਸਕ ਜੀ ਬੰਟਾ ਲਿਆ। ਚੌੜ ਰੈਲੀ ਵਿੱਚ ਪਹੁੰਚੇ ਹੋ ਸਾਡੇ ਬਹੁਤ ਹੀ ਸਤਿਕਾਰਤ ਪ੍ਰਧਾਨ ਸ਼ਰੋਮਣੀ ਅਕਾਲੀ ਦਲ ਸਰਦਾਰ ਸੁਖਬੀਰ ਸਿੰਘ ਬਾਦਲ ਇਸ ਹਰਕੇ ਦੇ ਇੰਚਾਰਜ ਸਰਦਾਰ ਹਰਪ੍ਰੀਤ ਸਿੰਘ ਜੀ ਵਲੀਆ ਸਾਡੇ ਮੰਦਰ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਡੋਗਰਾਂਵਾਲਾ ਜੀ ਮੇਰੇ ਵੱਡੇ ਪਾਹੂ ਸਰਦਾਰ ਜਰਨੈਲ ਸਿੰਘ ਵਾਜ ਜੀ ਉਹ ਦਰਜਾ ਮਦਰਜਾ ਆਪੂ ਸਹਿਬਾਨ ਦੇ ਪਟਾਲ ਵਿੱਚ ਜਿਹੜੇ ਬੈਠੇ ਮੇਰੇ ਵੀਰੋ ਭਰਾਓ ਨੌਜਵਾਨੋ ਬੱਚਿਓ ਬੀਬੀਓ ਪ੍ਰਹੋ ਕੱਜ ਕੇ ਬਣਾਓ ਫਤਿਹ ਵਾਹਿਗੁਰੂ ਜੀ ਕਾ ਖਾਲਸਾ ਵਾਹਿਗੁਰੂ ਜੀ ਕੀ ਫਤਿਹ ਵਾਹਿਆ ਸਭ ਇਕੱਠ ਕਰਨ ਵਾਲੇ ਤੁਸੀਂ ਕੋਈ ਕਸਬੇਸ਼ ਬੜਾ ਨੌਜਵਾਨਾਂ ਦਾ ਇਹਦੇ ਵਿੱਚ ਸਕੂਲੀਅਤ ਹੈ ਮੈਂ ਮੈਂ ਡਿਪੀ ਕਰੂੰਗਾ ਕਿ ਨੌਜਵਾਨਾਂ ਨੂੰ ਇਹ ਸਰਦਾਰ ਸੁਖੀਰ ਸਿੰਘ ਬਾਦਲ ਉਹਨਾਂ ਨੇ ਮੇਰੇ ਤੋਂ ਬਾਅਦ ਬੋਲਣਾ ਹੈ ਤੇ ਉਹਨਾਂ ਜੀ ਸਾਰੇ ਕਿਰਪਾ ਕਰਕੇ ਜਿੱਥੇ ਕੇ ਨੂੰ ਜਗ੍ਹਾ ਤੇ ਹੈ ਉੱਥੇ ਬੈਠਣ ਦੀ ਕਿਰਪਾ ਕਰ। ਲੱਗਣ ਲੱਗੇ ਆ। ਅਸੀਂ ਖਰਪਾ ਪਲਾਨ ਬਣਾ ਕੇ ਪੂਰੇ ਸਰਪੰਚ ਜੀ ਲਈ ਕੀਤੀ ਮੈਂ ਹੋਰ ਦੱਸਣਾ ਚਾਹਣਾ ਜਿੰਨੇ ਖਰਪਾ ਪਲਾਂਟ ਪੰਜਾਬ ਤੇ ਐ ਸਾਰੇ ਬਾਦਲ ਸਾਹਿਬ ਨੇ ਬਣਾਇਆ ਹੈ ਭਾਗੜਾ ਡੈਮ ਤੋਂ ਬਗੈਰ ਸਾਰੇ ਡੈਮ ਬਾਦਲ ਸਾਹਿਬ ਨੇ ਬਣਾਇਆ ਆ ਸ਼ਹਿਰਾਂ ਵਿੱਚ ਦੇਖੋ ਥੋੜਾ ਸੀਮ ਰੇਜ ਵਿੱਚ ਪੀਣਾ ਪਾਣੀ ਸੜਕਾਂ ਗਲੀਆਂ ਨਾਲੀਆਂ ਬਣਾਉਣ ਵਾਲਾ ਖਾਲੀ ਤੇ ਲੈ ਇੱਕ ਨਿਸ਼ਾਨਾ ਦੇ ਦੋ ਕਾਂਗਰਸ ਦੀ ਜਨੈਤਰੀ ਸਾਲ ਰੇ ਇੱਕ ਨਿਸ਼ਾਨੀ ਆਪਰੇ ਸੀ ਆਉਂਦੇ ਐ ਵੋਟ ਕਰਨ ਵਾਸਤੇ ਆਉਂਦੇ ਐ ਸੇਵਾ ਕਰਨ ਵਾਸਤੇ ਨਹੀਂ ਮੁੱਖ ਪਤਰੀ ਬੰਨਾ ਸੌਖਾ ਮੁੱਖ ਪਤਰੀ ਨਭੋਈ ਔਖੀ ਆ ਦੇਖ ਲੋ ਆਪਾਂ ਇੱਕ ਗੌਣ ਆਰੇ ਆਪਣੇ ਚੁਰਕੀ ਸਰਵਾਂ ਨੂੰ ਮੁੱਖ ਪਤਰੀ ਬਣਾ ਦਾ ਇੱਕ ਤੇਥੀ ਲੀਡਰ ਨਹੀਂ ਬੰਦਾ ਲੀਡਰ ਬੰਦਾ ਜਿਹੜਾ ਅੱਗ ਚੋਂ ਨਿਕਲੇ ਤੂਫਾਨਾਂ ਦਾ ਸਾਹਮਣੇ ਇਨੇ ਸਾਹਮਣੇ ਕੀਤਾ ਹੋਏ ਸ਼ਰੋਮਣੀ ਕਾਦੀਲ ਦੀ ਉਮਰ 103 ਸਾਲ ਹੈ ਸਦਾ ਪ੍ਰਕਾਸ਼ ਸਿੰਘ ਦੀ ਬਾਦਲ 70 ਸਾਲ ਹਰਕਤ ਉਹ ਲੈ ਕੇ ਪ੍ਰਧਾਨ ਰਹੇ ਦੇਖੋ 70 ਸਾਲ ਦਾ ਜੀਵਨ 14 ਸਾਲ ਤੇ ਜੇਲਾ ਕੱਢਿਆ ਹੋਰ ਤੋਂ ਹੈ ਉਹ ਕਿ ਉਹ ਲੱਗਦਾ ਕੋਈ ਪੰਜਾਬ ਦਾ ਪਿੰਡ ਨਹੀਂ ਸ਼ਹਿਰ ਨਹੀਂ ਜਿੱਥੇ ਬਾਦਲ ਸਾਹਿਬ ਆਖਣ ਲੱਗੇ ਜੋ ਸਰਕਾਰ ਸੀ ਥੋੜੇ ਵਿੱਚ ਬੈਠਦੇ ਸੀ ਥੋੜੇ ਨਾਲ ਗੱਲ ਕਰਦੇ ਸੀ ਸੱਕਤ ਤੇ ਛੱਕਦੇ ਸੀ ਥੋੜੀਆਂ ਤੋਂ ਤਕਲੀਫਾਂ ਜਾਂਦੇ ਮੀਓ ਤੁਸੀਂ ਦੇਖਿਆ ਪੰਜਾਬ ਡਵੈਲਪਮੈਂਟ ਹੈ ਪਹਾੜੇ ਆ ਯੂਨੀਵਰਸਿਟੀ ਹੈ ਥੋੜੀ ਇੱਥੇ ਪਹਾੜੇ ਜਿੱਤੇ ਵੀ ਕਾਲਜ ਆ ਯੂਨੀਵਰਸਿਟੀ ਹੈ ਮੈਡੀਕਲ ਕਾਲਜ ਹੈ ਸਾਰੀ ਖਾਲੀ ਸਰਕਾਰ ਕਾਸੀ ਇਹ ਕੈਪਟਨ ਅਮਰਿੰਦਰ ਸਿੰਘ ਪਹਿਲੇ ਵੀ ਪਾਛਾ